ਕੰਮ ਕਰਦਾ ਵਗੈਰਾ ਗਰੀਬ ਆਦਮੀ ਇਹਦੇ ਝੋਲੇ ਚਾਲੇ ਜਿਹਦੇ ਉਪਰ ਬੈਂਕੀਆਂ ਕਾਪੀਆਂ ਵੀ ਪਈਆਂ ਸੀਗੀਆਂ ਉਹ ਖੋਲੀਆਂ ਨੇ ਇਹਦੇ ਮੈਨੂੰ ਇਹ ਘੜਕ ਲੱਗਦੇ ਮੜੀਆਂ ਲੱਗਿਆ ਮਾਰੇ ਉਹ ਵੀ ਦੋ ਦਸਤੂਰ ਮਾਰੇ ਮੁੱਛ ਪੇੜਾ ਮਾਰੀ ਬੈਂਕ ਦੀਆਂ ਕਾਪੀਆਂ ਹੀ ਵੇਚ ਵੇਚ ਐਸ ਵਾਲੀਆਂ ਕਾਪੀਆਂ ਨਹੀਂ 70 ਕਿਥੇ ਵੇਚ ਦਸਤੂਰ ਮਾਰਾ ਮਾਰੇ ਮੇਰੇ ਝੋਲੇ ਚੋਂ ਇਹ ਝੋਲਾ ਤੋਂ ਖੋਲ ਕੇ ਝੋਲੇ ਤੋਂ ਕੱਢ ਕੇ ਲੈ ਗਏ ਜੀ ਮਲਾ ਭੋਟੋ ਮੈਂ ਸਾਈਕਲ ਤੇ ਆਉਂਦਾ ਤੇ ਬਸ ਬੰਦੇ ਗਰੀ ਹੱਤੀ ਪੈ ਗਏ ਮੇਰੇ ਕੀ ਕਰਦੇ ਹੋ ਤੁਸੀਂ ਐਸੇ ਦਿਆ ਜਿਹੜਾ ਲੈ ਜੇ ਮੰਡੀ ਲਈ ਦੀ ਆ ਸਾਈਕਲ ਤੇ ਵੱਲ ਆਈ ਧੀ ਆਈ ਧੀ ਆਹੋ ਇਹ ਹੋਰ ਵੀ ਕਈਆਂ ਨੂੰ ਬੇਸ ਬਥੇਰਿਆਂ ਨੂੰ ਬੰਦੇ ਪਏ ਮੈਂ ਤੇ ਮਾਈਕਲ ਤੇ ਆਉਂਦਾ ਤੇ ਮੇਰੇ ਹੱਥੀ ਬੇਦ ਮੇਰੇ ਸਭ ਕਵੀ ਵੀ ਪਾਰ ਦਿੱਤੀ ਹੈ ਬਣਾਣ ਤੇ ਕੀ ਹੋਇਆ ਝੋਲਾ ਹੀ ਉਹਦੇ ਵਿੱਚ ਬੈਂਕ ਦੀਆਂ ਕਾਪੀਆਂ ਸੀ ਵਿੱਚ ਬੇਜੇ ਕੈਸ ਵਾਲੀਆਂ ਕਾਪੀਆਂ ਸੀ ਕਹਿੰਦੇ ਕੀ ਸੀ ਸਰਕਾਰ ਦੇ ਪਾਸੇ ਕਹਿੰਦੇ ਪੈਸੇ ਮੈਂ ਭਰਾ ਹੀ ਨਹੀਂ ਪੈਸੇ ਵੇਚ ਲੋ ਤੁਹਾਡਾ ਤਲੂਫ ਹੈ ਉਹਨਾਂ ਨੇ ਹੋਰ ਕਿੰਨੂ ਕਿੰਨੂ ਵੇਚੇ ਤਿੰਨ ਚਾਰ ਬੰਦੇ ਨੂੰ ਵੇਚੇ ਹਾਂਜੀ ਕਿਸੇ ਕੋਲ ਖੋਇਆ ਕੁਛ ਪਤਾ ਨਹੀਂ ਹੋਣਾ ਦਾ ਬਾਕੀ ਤੇ ਮੇਰੇ ਦੇ ਝੋਲਾ ਲੈ ਗਏ ਹੋ ਗਏ ਦੇ ਕੀ ਮੰਗਤ ਦੇਓ ਮਾਗੇ ਸਰਕਾਰ ਵੀ ਕਾਰਵਾਈ ਕਰੇ ਸਰਕਾਰ ਵਾਰੀ ਕਾਰਵਾਈ ਕਰੇ ਇੰਦੇ ਦੀ ਕੰਤਕੁਮਾਰ ਕੀ ਹੋਇਆ ਸੀ ਕਿੱਥੇ ਵੇਚ ਮੈਨੂੰ ਇਹ ਫਾਟਕ ਲੱਗੇ ਪਏ ਮੜੀਆਂ ਲੱਗੇ ਮਾਰੇ ਮੋਰੀਆ ਵੀ ਹੈ ਦੋ ਦਾਤਨ ਮਾਰੇ ਮੁਰਕੇ ਚ ਪੇੜਾ ਮਾਰੀਆਂ ਦਾਤਨ ਕਿੱਥੇ ਵੱਜਿਆ ਦਾਤਨ ਮੋਰਾ ਮਾਰੇ ਆ ਪੇੜਾ ਤੇ ਮਾਰੇ ਮੇਰੇ ਪੁੱਟੇ ਆ ਉਂਗਲਾ ਦੇ ਉਂਗਲਾ ਤਾਂ ਪਹਿਲੇ ਲੱਗਦੀ ਅੱਛਾ ਤਾਂ ਕੀ ਫੇਰ ਪੈਸੇ ਕੋਈ ਵੀ ਖੋਏ ਆ ਪੈਸੇ ਮੇਰੇ ਝੋਲੇ ਚ ਪਏ ਉਹ ਝੋਲਾ ਤੋਂ ਭੋਲ ਕੇ ਤੇ ਝੋਲੇ ਚ ਕੱਢ ਕੇ ਲੈ ਗਏ ਕਿੰਨੇ ਪੈਸੇ 1600 ਰੁਪਏ ਆ ਜੀ ਸਾਈ ਦਾਸ ਸਾਹਿਬ ਕਾ ਮਿਊਨਿਸਪਲ ਕਾਉਂਸਲਰ ਮਾਜ ਬਾਰੇ ਸਾਡਾ ਮੰਡੀ ਦਾ ਕਾਰੋਬਾਰ ਆ ਲਗ 4:00 ਵਜੇ ਨਿਕਲਿਆ ਘਰੋਂ ਅੱਗੇ ਮੈਂ ਆਰ ਆਈ ਡੀ ਆਈ ਮੰਦਿਰ ਦੇ ਅਗਲੇ ਪਾਸੇ ਬੰਦੇ ਨੇ ਕੋਲੋਂ ਲੰਮਿਆ ਪਾਇਆ ਸੀਗਾ ਦੋ ਤਿੰਨ ਬੰਦੇ ਖੜੇ ਦਾ ਲੈ ਕੇ ਮੈਨੂੰ ਰੋਕਣ ਲੱਗੇ ਆ ਲੈ ਜਾ ਲੱਗੇ ਜੀ ਆ ਗਿਆ ਮੈਂ ਥੋੜਾ ਜਿਹਾ ਟੇਢਾ ਹੋ ਕੇ ਨਿਕਲ ਗਿਆ ਪਤਾ ਨਹੀਂ ਹੋਣਾ ਮੈਨੂੰ ਦੇਖ ਲਿਆ ਜਾਂ ਕੀ ਗੱਲ ਆ ਜਾਂ ਪਹਿਚਾਨ ਲਿਆ ਉਹਨਾਂ ਨੇ ਮੈਂ ਮੰਡੀ ਆਇਆ ਇਥੋਂ ਮੁੰਡੇ ਭੇਜਿਆ ਤਿੰਨ ਚਾਰ ਉਹਨੇ ਜਾਂਦਿਆਂ ਚੱਲ ਗਏ ਫਿਰ ਪਤਾ ਲੱਗਾ ਕਿ ਇੱਕ ਹੋਰ ਬੰਦਾ ਜੀ ਸਰਦਾਰੀ لال ਜੀ ਇੱਥੇ ਆਪਣੇ ਆਰ ਆਈ ਡੀ ਆਈ ਤੋਂ ਉਹਨੂੰ ਵੀ ਅਗਲੇ ਪਾਸੇ ਪੁਲੀ ਦੇ ਤੇ ਘੇਰ ਕੇ ਉਹਦੀ ਲਾ ਤੋੜਦੀ ਹੋਇਆ ਮੈਨੂੰ ਕਿ ਐਡਮਿਟ ਹਸਪੀਟਲ ਕੋਇਆ ਵੀ ਇਹ ਪੁੱਛੋ ਨਾ ਉਹ ਤਾਂ ਹਾਂਜੀ ਉਹਨਾਂ ਕੋ ਖੋਇਆ ਉਹਨਾਂ ਕੋ ਨਹੀਂ ਮੈਨੂੰ ਪਤਾ ਹੈ ਮੁੰਡਾ ਜਿਹੜਾ ਹੋਣ ਰਿਆ ਸੀ ਇੱਕ ਨੇ ਮੰਡੀ ਬੰਦਾ ਕੰਮ ਕਰਦਾ ਵਿਚਾਰਾ ਗਰੀਬ ਆਦਮੀ ਇਹਦੇ ਝੋਲੇ ਚਾਲੇ ਸੀਗੇ ਕੋਈ ਬੈਂਕ ਦੀਆਂ ਕਾਪੀਆਂ ਕੋਪੀਆਂ ਸੀਗੀਆਂ ਉਹ ਖੋਲੀਆਂ ਨੇ ਤੇ ਕਾਫੀ ਸਟਾ ਸਟਾ ਲੱਗੀਆਂ ਨੇ ਹੋਰ ਕਿੰਨੇ ਰੁਪਏ ਬਾਕੀ 4-5 ਬੰਦੇ ਹੋਰ ਇੱਕ ਲੇਬਰ ਆ ਉਹ ਸੀਗਾ ਇੱਕ ਮੁੰਡਾ ਸੌ ਹਾਲ ਤੋਂ ਆਂਦਾ ਉਹਦੀ ਜੇਬ ਜੱਤੀ ਰੁਪਏ ਸੀਗੇ ਉਹ ਕੱਢ ਲਏ ਕਹਿੰਦੇ ਜੋ ਹੈਗਾ ਕੱਢਦੇ ਤੂੰ ਮੈਲ ਬਿੱਕੀ ਦੇ ਸੀਗਾ ਟੁੱਟੀ ਤੇ ਜਿੱਦਾਂ ਮਾਹੌਲ ਖਰਾਬ ਹੋ ਰਿਹਾ ਕੱਲ ਕਿਬੜੀ ਨਹਿਰ ਤੇ ਲਗਾਤਾਰ ਵਾਰ ਲਾਤ ਹੋ ਰਹੀਆ ਮੋਬਾਈਲ ਵੀ ਖੋਇਆ ਕੀ ਬੰਦ ਕਰਦੇ ਆ ਅਸੀਂ ਮੰਗ ਕੀ ਕਰਨੀ ਆ ਜੀ ਗਵਰਨਮੈਂਟ ਕੋ ਅੰਨੀ ਚ ਹੈਗ ਨੀ ਗਵਰਨਮੈਂਟ ਨੂੰ ਸਾਰਾ ਪਤਾ ਹੈ ਜਿਸ ਤਰ੍ਹਾਂ ਗਵਰਨਮੈਂਟ ਚੱਲਦੀ ਰਹੇਗੀ ਤੇ ਆਮ ਬੰਦੇ ਦਾ ਜੀਣਾ ਇੱਥੇ ਹਰਾਮਾ ਹਰਾਮ ਹੈ ਇਸ ਕਰਕੇ ਦੁਨੀਆ ਬਾਹਰ ਨੂੰ ਤੁੜੀ ਜਾਂਦੀ ਆ ਇੱਥੇ ਕੋਈ ਬੰਦਾ ਸਿਕਿਉਰ ਹੈ ਹੀ ਨਹੀਂ ਕਿਸੇ ਮੋੜ ਦੇ ਉੱਤੇ ਜਾ ਕੇ ਕੋਈ ਧੀ ਬੰਦ ਸਿਕਿਉਰ ਨਹੀਂ ਕਿਸੇ ਦਾ ਮੋਬਾਈਲ ਖੋਲ ਲੈਂਦੇ ਕਿਸੇ ਦਾ ਕੁਝ ਕਰਦੇ ਆ ਸਰੇ ਆਮ ਮੰਡੀ ਚ ਸਵੇਰੇ ਸਵੇਰੇ ਆਵਾਜਾਈ ਅਨੁਸਰੋਜ ਜਾਂਦੀ ਲੋਕੀ ਆਨੇ ਸ਼ੁਰੂ ਹੋ ਜਾਂਦੇ ਹੈ ਹਨੇਰਾ ਹੁੰਦਾ ਉਦੋਂ ਤੇ ਲੱਗਦਾ ਨਹੀਂ ਕਿ ਇਹੋ ਜਿਹੀ ਵਾਰਦਾਤ ਹੋ ਮਾੜੀਆਂ ਤੇ ਪ੍ਰਸ਼ਾਸਨ ਨੂੰ ਚਾਹੀਦਾ ਇਹ ਤੇ ਜੋ ਜ਼ਿਲ੍ਹਾ ਲੈਵਲ ਤੇ ਪ੍ਰਸ਼ਾਸਨ ਨੂੰ ਚਾਹੀਦਾ ਜੋ ਫੀਸਾ ਨੰਦੇ ਉਹਨਾਂ ਨੂੰ ਚਾਹੀਦਾ ਕਰਨਾ ਕਿ ਅਸੀਂ ਕਿਸੇ ਤਰੀਕੇ ਨਾਲ ਇਕੱਠੇ ਕਰੀਏ ਜਾਂ ਇੱਥੇ ਪਰਮਨੈਂਟ ਡਿਊਟੀ ਲਈਏ ਪਟ੍ਰੋਲਿੰਗ ਲਈਏ ਜਦੋਂ ਸਵੇਰੇ ਬੰਦੇ ਆਉਂਦੇ ਆ ਉਹ ਦੋ ਚਾਰ ਚੱਕਰ ਘੱਟਣ ਸਿਵਲ ਡਰੈਸ ਚ ਪਤਾ ਲੱਗ ਜਾਵੇ ਵੀ ਇਹ ਬੰਦੇ ਇੱਥੇ ਵਕਿਆ ਹੈ ਨਹੀਂ ਆਪੇ ਬੰਦੇ ਫੜੇ ਜਾਂਦੇ ਆ ਉਹਨਾਂ ਕੋਲ ਹਥਿਆਰ ਵੀ ਹੁੰਦੇ ਆ। ਹਾਂਜੀ। ਅਸੀਂ ਤੇ ਮੈਂ ਤੇ ਦੋ ਤਿੰਨ ਦਾਜ ਦੇਖਿਆ ਜੀ ਉਹਨਾਂ ਕੋਲ ਇੱਕ ਬੇਸਬਾਲ ਸੀਗਾ, ਬੇਸਬੈਂਟ ਦੇ ਫੜਿਆ ਸੀਗਾ। ਆਮ ਬੰਦਿਆਂ ਤਾਂ ਬਹੁਤ ਮੁਸ਼ਕਲ ਆ ਜੀ। ਬੰਦਿਆਂ ਨਾਲ ਆਲਾ ਸੰਬੰਧ ਕਰਦਾ। ਕਾਰੋਬਾਰ ਕੀ ਕਰੀਏ ਦੱਸੋ। ਹੁਣ ਜਿਹਨਾਂ ਦੇ ਕਾਰੋਬਾਰ ਸਵੇਰੇ 4 ਵਜੇ ਆ ਕੇ ਇੱਥੇ ਰੋਟੀ ਕਮਾਉਣੀ ਆ, ਉਹਨੇ ਬੰਦਾ ਬਹੁਤ ਮਜਬੂਰ ਆ। ਇਹ ਤੁਹਾਨੂੰ ਗਵਰਨਮੈਂਟ ਨੂੰ ਚਾਹੀਦਾ ਕਿ ਇਸ ਤਰੀਕੇ ਨਾਲ ਹੁਣ ਦੇਖੋ ਪਿੱਛੇ ਜੀ ਅਸੀਂ ਗਿਆ ਹੈਗਾ, ਉਹਨਾਂ ਪੈਟਰੋਲੀਅਮ ਵਾਲੇ ਭੇਜਦੇ ਆ, ਪੈਟਰੋਲੀਅਮ ਵਾਲੇ ਹੱਥ ਮਾਰ ਕੇ ਚੱਲ ਜਾਂਦੇ ਆ। ਉਹਦਾ ਮਤਲਬ ਕੋਈ ਗੱਲ ਬੰਦ ਕੋ ਟੋਕ ਨਹੀਂ ਮੰਨਦਾ ਇਹ ਪਲਾਨਿੰਗ ਕਰਨਾ ਚਾਹੀਦਾ ਇਹ ਦੇ ਡਿਸਟ੍ਰਿਕਟ ਲੈਵਲ ਦੇ ਉੱਤੇ ਹਾਂਜੀ ਇਹ ਪਲਾਨਿੰਗ ਕਰਨਾ ਚਾਹੀਦਾ ਜੋ ਐਸੇ ਬੰਦੇ ਹੋਣ ਜਿਹਨਾਂ ਨੂੰ ਪਤਾ ਨਾ ਕਿ ਸਕਿਉਰਟੀ ਦੇ ਬੰਦੇ ਆ ਤੇ ਇਹ ਨੱਥ ਪਾਣੀ ਚਾਹੀਦੀ ਆ ਜੀ ਆਪਾਂ ਤੇ ਬੇਨਤੀ ਕਰਨੇ ਆ ਸੀਨ ਨੂੰ ਅੱਜ ਸਾਡੇ ਲੱਗੀਆਂ ਗੱਲ ਕੇ ਇਹਦੇ ਲੱਗਣਗੀਆਂ ਇਹ ਤੇ ਔਖਾ ਕੰਮ ਆ